Happy birthday to you. Happy birthday to you. Happy birthday, dear Raman. Happy birthday to you.
ਚਾਹੇ ਛੱਡਣੇ ਪੈ ਜਾਣ ਲੱਖ ਹਰਾਮ, ਪਰ ਕਦੇ ਮਿਹਨਤ ਕਰਨਾ ਨਹੀਂ ਛੱਡੀਦਾ। ਆ ਦੂਜਿਆਂ ਵਾਂਗੂ ਨਸ਼ੇ ਪੱਤੇ ਕਰਨ ਦੀ ਆਦਤ ਨਹੀਂ ਮੈਨੂੰ, ਉਹ ਮੈਂ ਤਾਂ ਪਹਿਲਾਂ ਤੋਂ ਹੀ ਸ਼ੌਂਕੀ ਆ ਖੇਡ ਕਬੱਡੀ ਦਾ।
ਵਾਹ, ਵੈਰੀ ਗੁੱਡ। ਅੱਜ ਆਪਣੇ ਰਾਜਸਥਾਨੀ ਜੀ ਕੁਝ ਸੁਣਾਉਣ ਲੱਗੇ ਨੇ, ਪੇਸ਼ ਕੀਤਾ ਜਾਵੇ ਜੀ।
ਇੰਨੀ ਜਲਦੀ ਡੋਲ ਨਾ ਯਾਰਾ, ਹਲੇ ਬਹੁਤ ਕੁਝ ਕਰਨਾ ਬਾਕੀ ਹੈ। ਹੱਸ ਹੱਸ ਜ਼ਿੰਦਗੀ ਬਹੁਤ ਜੀ ਲਈ, ਹਲੇ ਘੁੱਟ ਘੁੱਟ ਮਰਨਾ ਬਾਕੀ ਹੈ। ਹੱਥ ਅੱਡ ਅੱਡ ਮੰਗ ਲਏ ਪੈਸੇ ਘਰ ਤੋਂ, ਹਲੇ ਤੇਰਾ ਕਮਾਉਣਾ ਬਾਕੀ ਆ। ਹਾਰ ਹਾਰ ਤੂੰ ਜਿੱਤ ਕੋਲ ਚੱਲਣਾ, ਹਲੇ ਤੇਰੀ ਰਾਹ ਨੂੰ ਹਰਾਉਣਾ ਬਾਕੀ ਆ। ਹਲੇ ਤਾਂ ਤੂੰ ਆਮ ਜਿਹਾ ਯਾਰਾ, ਤੇਰਾ ਬਣਨਾ ਖਾਸ ਹਲੇ ਬਾਕੀ ਆ। ਹਲੇ ਕੋਈ ਪੁੱਛਦਾ ਤੱਕ ਨਹੀਂ ਤੈਨੂੰ, ਤੇਰੇ ਕਾਬਲੀਅਤ ਦਾ ਅਹਿਸਾਸ ਕਰਾਉਣਾ ਬਾਕੀ ਆ। ਬਹੁਤ ਕੁਝ ਪਾ ਲਿਆ ਤੂੰ ਬਿਨ ਕੁਝ ਕੀਤੇ, ਹੁਣ ਤੇਰੇ ਜਜ਼ਬਾਤਾਂ ਦਾ ਵਿਕਣਾ ਬਾਕੀ ਆ। ਹਲੇ ਤਾਂ ਤੂੰ ਕੁਝ ਸਿੱਖਿਆ ਨਹੀਂ, ਪਰ ਹਜੇ ਬਹੁਤ ਕੁਝ ਸਿੱਖਣਾ ਬਾਕੀ।
ਵਾਹ, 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 ਬਹੁਤ ਵਧੀਆ ਮੋਟੀਵੇਸ਼ਨ ਕਹਾਣੀ, ਸੌਰੀ, ਸ਼ਾਇਰੀ। ਤੇ ਜਰੂਰ ਕਮੈਂਟ ਕਰਿਓ, ਬੱਚੀ ਨੇ ਇੰਨੀ ਵਧੀਆ ਲਿਖਤ ਲਿਖੀ ਆ, ਠੀਕ ਹੈ। ਜੇ ਤੁਸੀਂ ਵੀ ਕੁਝ ਲਿਖਦੇ ਹੋ ਤਾਂ ਨੀਚੇ ਕਮੈਂਟ ਕਰ ਦਿਓ ਮੈਨੂੰ।